ਜਿਹੜੀ ਸਾਡੀ ਨਾਕਾਬੰਦੀ ਹੈ, ਉਹ ਚੌਵੀ ਸੱਤ ਚੱਲ ਰਹੀ ਹੈ ਤੇ ਅੱਜ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਪੂਰੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹੀ ਸਵੇਰ ਤੋਂ ਹੀ ਇਹ ਨਾਕਾਬੰਦੀ ਜਿਹੜੀ ਹੈਗੀ ਹੈ ਐਕਟਿਵ ਹੈ ਤੇ ਇਹਦੇ ਵਿੱਚ ਕਰੀਬ ਅੱਠ ਦੇ ਕਰੀਬ ਜਿਹੜੇ ਹੈਗੇ ਆ, ਅਸੀਂ ਅ, ਛੋਟੇ ਪੱਧਰ ਤੇ ਜਿਹੜੇ ਕੋਈ ਨਸ਼ੇ ਦਾ ਸਾਮਾਨ ਲੈ ਕੇ ਜਾ ਰਹੇ ਸੀਗੇ, ਉਹਨਾਂ ਨੂੰ ਵੀ ਅ, ਜਿਹੜਾ ਹੈ ਗ੍ਰਿਫਤਾਰ ਕੀਤਾ ਹੈ ਨਾਕਾਬੰਦੀ ਦੇ ਦੌਰਾਨ। ਇਸ ਤੋਂ ਇਲਾਵਾ ਕਰੀਬ ਅ, ਛੇ ਸੌ ਦੇ ਕਰੀਬ ਜਿਹੜੇ ਹੈਗੇ ਆ ਵਹੀਕਲਸ ਨੂੰ ਹੁਣ ਤੱਕ ਚੈੱਕ ਕੀਤਾ ਜਾ ਚੁੱਕਾ ਹੈ ਤੇ ਕਰੀਬ ਢਾਈ ਸੌ ਦੇ ਕਰੀਬ ਜਿਹੜੇ ਹੈਗੇ ਆ ਸਸਪੈਕਟਡ ਬੰਦੇ, ਉਹਨਾਂ ਨੂੰ ਵੀ ਜਿਹੜਾ ਹੈ ਵੈਰੀਫਾਈ ਕੀਤਾ ਗਿਆ ਹੈ। ਤੇ ਅੱਗੇ ਵੀ ਜਿਹੜੀ ਹੈਗੀ ਹੈ ਸਾਡੇ ਇਸ ਤਰੀਕੇ ਦੀ ਹਜੇ ਅ, ਨਾਕਾਬੰਦੀ ਚੱਲ ਰਹੀ ਹੈ ਤੇ ਉਹ ਅ, ਅੱਗੇ ਵੀ ਅ, ਕਿਉਂਕਿ ਪੰਦਰਾਂ ਅਗਸਤ ਨੇੜੇ ਆ ਰਿਹਾ, ਇਹ ਅ, ਇਸੀ ਤਰੀਕੇ ਨਾਲ ਇਹ ਐਕਟੀਵਿਟੀ ਚੱਲਦੀ ਰਹੂਗੀ। ਤੇ ਅ, ਮੇਰੀ ਲੋਕਾਂ ਨੂੰ ਇਹੀ ਅਪੀਲ ਹੈ, ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਐਂਟੀ ਸੋਸ਼ਲ ਐਕਟੀਵਿਟੀ ਦੇ ਬਾਰੇ ਜਾਂ ਇਲੀਗਲ ਐਕਟੀਵਿਟੀ ਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਤੁਸੀਂ ਸੇਫ ਪੰਜਾਬ ਦੇ ਰਾਹੀਂ, ਇੱਕ ਸੌ ਬਾਰਾਂ ਦੇ ਰਾਹੀਂ ਜਾਂ ਸਿੱਧੇ ਤੌਰ ਤੇ ਸਾਡੇ ਕਿਸੇ ਵੀ ਅਫਸਰ ਸਾਹਿਬਾਨ ਨੂੰ, ਕਿਸੇ ਵੀ ਸਾਡੇ ਅ, ਮੁਲਾਜ਼ਮ ਨੂੰ ਤੁਸੀਂ ਆ ਕੇ ਦੱਸ ਸਕਦੇ ਹੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਕੌਨਫੀਡੈਂਸ਼ੀਅਲ ਰੱਖੀ ਜਾਊਗੀ ਤੇ ਉਸ ਤੇ ਜਿਹੜੀ ਸਮੇਂ ਸਿਰ ਅ, ਤਰੀਕੇ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਜਿਹੜਾ ਕਿ ਆਪ ਨਾਕਿਆਂ ਦੇ ਉੱਤੇ ਖੜਦਾ ਤੇ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਦਾ। ਕਿਵੇਂ ਇਹ ਜਿਹੜੀ ਦੇਖਦੇ ਸੀ?
ਦੇਖੋ ਜੀ, ਸਾਡਾ ਤਾਂ ਇਹੀ ਰਹਿੰਦਾ ਹੈ ਕਿ ਲੀਡ ਫਰੋਮ the front. ਸਾਡੇ ਜਿੰਨੇ ਵੀ ਆਫੀਸਰਸ ਹੈ, ਉਹ ਆਪ ਸਾਡੇ ਸਾਰੇ ਆਫੀਸਰਸ ਬੜੀ ਮਿਹਨਤ ਕਰ ਰਹੇ ਨੇ ਇਸ ਵਕਤ ਤੇ ਆਪ ਡੇ ਨਾਈਟ ਆਪ ਸਾਰੀ ਐਕਟੀਵਿਟੀਜ਼ ਨੂੰ ਸੁਪਰਵਾਈਜ਼ ਕਰਦੇ ਆ, ਚੈੱਕ ਕਰਦੇ ਆ ਤੇ ਸਾਡੀ ਜਿਹੜੀ ਆ ਫੋਰਸ ਹੈ, ਮੁਲਾਜ਼ਮ ਵੀ ਸਾਡਾ ਪੂਰਾ ਸਾਥ ਦੇ ਰਹੇ ਹੈ ਤੇ ਚੌਵੀ ਸੱਤ ਸਾਡੀ ਫੋਰਸ ਇਸ ਵਕਤ ਅਲਰਟ ਹੈ। ਸਭ ਤੋਂ ਜ਼ਿਆਦਾ ਮੈਂ ਕਹੂੰਗਾ ਪਬਲਿਕ ਦਾ ਬੜਾ ਇਹਦੇ ਸਾਡਾ ਪਬਲਿਕ ਦਾ ਬੜਾ ਕੋਆਪਰੇਸ਼ਨ ਹੈ, ਸਪੋਰਟ ਹੈ। ਜਿੱਦਾਂ ਤੁਸੀਂ ਦੇਖ ਰਹੇ ਹੋ, ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਵਿੱਢੀ ਗਈ ਹੈ, ਉਹਦੇ ਵਿੱਚ ਪਬਲਿਕ ਦਾ ਬਹੁਤ ਸਪੋਰਟ ਹੈ। ਸਾਡੇ ਜਿਹੜੇ ਮੀਡੀਆ ਦੇ ਸੱਜਣ ਹੈ, ਉਹਨਾਂ ਦਾ ਬੜਾ ਸਪੋਰਟ ਹੈ ਕਿ ਅ, ਸਾਡੇ ਕੋਲ ਇਨਫੋਰਮੇਸ਼ਨ ਦਾ ਪਹਿਲੇ ਨਾਲੋਂ ਇਨਫੋਰਮੇਸ਼ਨ ਵੀ ਹੁਣ ਜ਼ਿਆਦਾ ਆ ਰਹੀ ਹੈ, ਕਿਉਂਕਿ ਲੋਕਾਂ ਨੂੰ ਹੁਣ ਯਕੀਨ ਹੈ ਕਿ ਉਸ ਤੇ ਕਾਰਵਾਈ ਹੋ ਰਹੀ ਤੇ ਅ, ਲੋਕਾਂ ਨੂੰ ਇਹ ਵੀ ਲੱਗਦਾ ਹੈ ਕਿ ਉਹਨਾਂ ਦੀ ਆਇਡੈਂਟੀਟੀ ਕੌਨਫੀਡੈਂਸ਼ੀਅਲ ਰੱਖੀ ਜਾਂਦੀ ਹੈ। ਤੇ ਇਸੇ ਤਰੀਕੇ ਨਾਲ ਲੋਕਾਂ ਤੇ ਮੀਡੀਆ ਦੇ ਸੱਜਣਾਂ ਦੇ ਅ, ਸਹਿਯੋਗ ਦੇ ਨਾਲ ਅੱਗੇ ਵੀ ਇਹ ਜਿਹੜੀ ਹੈਗੀ ਸਾਡੀ ਮੁਹਿੰਮ ਹਰ ਹਰ ਪ੍ਰਕਾਰ ਦੇ crime ਦੇ ਲਈ, ਕਿਉਂਕਿ ਸਾਡਾ ਇੱਕ ਹੀ ਜਿਹੜਾ ਟੀਚਾ ਹੈ ਕਿ zero tolerance against any type of crime, ਉਸ ਤੇ ਅਸੀਂ ਬਿਲਕੁਲ ਉਹਨੂੰ ਹਰ ਹਾਲਤ ਦੇ ਵਿੱਚ ਅਸੀਂ ਅਚੀਵ ਕਰਾਂਗੇ।
ਸਰ, ਲੋਕਾਂ ਦੇ ਮਨਾਂ ਵਿੱਚ ਇੱਕ ਇੱਕ ਇਹ ਵੀ ਹੁੰਦਾ, ਡਰ ਵੀ ਹੁੰਦਾ ਕਿ ਅਸੀਂ ਪੁਲਿਸ ਕਰਕੇ ਵੀ ਗੱਲ ਪਹੁੰਚਾਈਏ। ਉਹ ਵੀ ਉਹਦੇ ਲਈ ਕੋਈ ਟੋਲ ਫ੍ਰੀ ਨੰਬਰ ਜਾਰੀ ਕੀਤਾ ਆਪਾਂ ਨੇ?
ਕਿਹਦਾ ਜੀ?
ਕੋਈ ਸਪੈਸ਼ਲ ਨੰਬਰ, ਜਿਵੇਂ ਲੋਕਾਂ ਦੇ ਮਨ ਡਰ ਹੁੰਦਾ ਕਿ ਪੁਲਿਸ ਤੱਕ ਪਹੁੰਚ ਨਹੀਂ ਸਕਦੇ ਉਹ, ਤੇ ਉਹਨਾਂ ਦੇ ਮਨ ਡਰ ਹੁੰਦਾ ਜੀ ਕੋਈ ਚੀਜ਼ ਦਾ।
ਜੀ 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 ਸਰਕਾਰ ਵੱਲੋਂ ਇੱਕ ਸੌ ਬਾਰਾਂ ਜਿਹੜੀ ਹੈਗੀ ਹੈ ਹੈਲਪਲਾਈਨ ਨੰਬਰ ਹੈ, ਇੱਕ ਟੋਲ ਫ੍ਰੀ ਨੰਬਰ ਹੈ, ਜਿਸ ਨੂੰ ਕੋਈ ਵੀ ਵਿਅਕਤੀ ਜਿਹੜਾ ਹੈਗਾ ਉਹਨੂੰ ਅ, ਜੇ ਅਗਰ ਅਨਫੋਰਚੂਨੇਟਲੀ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਉਹ ਸਾਡੇ ਤੇ ਕੰਟੈਕਟ ਕਰ ਸਕਦਾ ਹੈ ਤੇ ਬਿਲਕੁਲ ਨਾਲ ਹੀ ਸਾਡੀ ਜਿਹੜੀ ਪੀਸੀਆਰ ਹੈਗੀ ਆ, ਅ, ਉਹ ਜਿਹੜੇ ਐਮਰਜੈਂਸੀ ਵਹੀਕਲਸ ਹੈ, ਉਹ ਉਸ ਨੂੰ ਕੰਟੈਕਟ ਕਰਦੇ ਆ। ਇਸ ਤੋਂ ਇਲਾਵਾ ਸ- ਉਹ ਅ, ਅ, ਕਿਸੇ ਵੀ ਵਕਤ, ਕਿਉਂਕਿ ਸਾਡੇ ਥਾਣੇ ਪੁਲਿਸ ਸਟੇਸ਼ਨ ਜਿਹੜੇ ਹੈਗੇ ਉਹ ਚੌਵੀ ਸੱਤ ਵਰਕ ਕਰਦੇ ਆ, ਕਿਸੇ ਵੀ ਵਕਤ ਉਹ ਪੁਲਿਸ ਸਟੇਸ਼ਨ ਤੇ ਜਾ ਕੇ ਆਪਣੀ ਜਿਹੜੀ ਹੈ ਇਤਲਾਹ ਦੇ ਸਕਦਾ ਹੈ ਤੇ ਫੌਰੀ ਤੌਰ ਤੇ ਉਸ ਤੇ ਜਿਹੜੀ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ। ਜਿਹੜੀ ਸਾਡੀ ਨਾਕਾਬੰਦੀ ਹੈ ਉਹ ਚੌਵੀ ਸੱਤ ਚੱਲ ਰਹੀ ਹੈ ਤੇ ਅੱਜ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਪੂਰੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹੀ ਸਵੇਰ ਤੋਂ ਹੀ ਇਹ ਨਾਕਾਬੰਦੀ ਜਿਹੜੀ ਹੈਗੀ ਹੈ ਐਕਟਿਵ ਹੈ ਤੇ ਇਹਦੇ ਵਿੱਚ ਕਰੀਬ ਅੱਠ ਦੇ ਕਰੀਬ ਜਿਹੜੇ ਹੈਗੇ ਆ, ਅਸੀਂ ਅ, ਛੋਟੇ ਪੱਧਰ ਤੇ ਜਿਹੜੇ ਕੋਈ ਨਸ਼ੇ ਦਾ ਸਾਮਾਨ ਲੈ ਕੇ ਜਾ ਰਹੇ ਸੀਗੇ, ਉਹਨਾਂ ਨੂੰ ਵੀ ਅ, ਜਿਹੜਾ ਹੈ ਗ੍ਰਿਫਤਾਰ ਕੀਤਾ ਹੈ ਨਾਕਾਬੰਦੀ ਦੇ ਦੌਰਾਨ। ਇਸ ਤੋਂ ਇਲਾਵਾ ਕਰੀਬ ਅ, ਛੇ ਸੌ ਦੇ ਕਰੀਬ ਜਿਹੜੇ ਹੈਗੇ ਆ ਵਹੀਕਲਸ ਨੂੰ ਹੁਣ ਤੱਕ ਚੈੱਕ ਕੀਤਾ ਜਾ ਚੁੱਕਾ ਹੈ ਤੇ ਕਰੀਬ ਢਾਈ ਸੌ ਦੇ ਕਰੀਬ ਜਿਹੜੇ ਹੈਗੇ ਆ ਸਸਪੈਕਟਡ ਬੰਦੇ, ਉਹਨਾਂ ਨੂੰ ਵੀ ਜਿਹੜਾ ਹੈ ਵੈਰੀਫਾਈ ਕੀਤਾ ਗਿਆ ਹੈ। ਤੇ ਅੱਗੇ ਵੀ ਜਿਹੜੀ ਹੈਗੀ ਹੈ ਸਾਡੇ ਇਸ ਤਰੀਕੇ ਦੀ ਹਜੇ ਅ, ਨਾਕਾਬੰਦੀ ਚੱਲ ਰਹੀ ਹੈ ਤੇ ਉਹ ਅ, ਅੱਗੇ ਵੀ ਅ, ਕਿਉਂਕਿ ਪੰਦਰਾਂ ਅਗਸਤ ਨੇੜੇ ਆ ਰਿਹਾ, ਇਹ ਅ, ਇਸੀ ਤਰੀਕੇ ਨਾਲ ਇਹ ਐਕਟੀਵਿਟੀ ਚੱਲਦੀ ਰਹੂਗੀ। ਤੇ ਅ, ਮੇਰੀ ਲੋਕਾਂ ਨੂੰ ਇਹੀ ਅਪੀਲ ਹੈ, ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਐਂਟੀ ਸੋਸ਼ਲ ਐਕਟੀਵਿਟੀ ਦੇ ਬਾਰੇ ਜਾਂ ਇਲੀਗਲ ਐਕਟੀਵਿਟੀ ਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਤੁਸੀਂ ਸੇਫ ਪੰਜਾਬ ਦੇ ਰਾਹੀਂ, ਇੱਕ ਸੌ ਬਾਰਾਂ ਦੇ ਰਾਹੀਂ ਜਾਂ ਸਿੱਧੇ ਤੌਰ ਤੇ ਸਾਡੇ ਕਿਸੇ ਵੀ ਅਫਸਰ ਸਾਹਿਬਾਨ ਨੂੰ, ਕਿਸੇ ਵੀ ਸਾਡੇ ਅ, ਮੁਲਾਜ਼ਮ ਨੂੰ ਤੁਸੀਂ ਆ ਕੇ ਦੱਸ ਸਕਦੇ ਹੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਕੌਨਫੀਡੈਂਸ਼ੀਅਲ ਰੱਖੀ ਜਾਊਗੀ ਤੇ ਉਸ ਤੇ ਜਿਹੜੀ ਸਮੇਂ ਸਿਰ ਅ, ਤਰੀਕੇ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਜਿਹੜਾ ਕਿ ਆਪ ਨਾਕਿਆਂ ਦੇ ਉੱਤੇ ਖੜਦਾ ਤੇ ਮਾੜੇ ਅਨਸਰਾਂ ਖਿਲਾਫ ਗੜਬੜ ਕਰਦਾ, ਕਿਵੇਂ ਇਹ ਜਿਹੜੀ ਦੇਖਦੇ ਸੀ?
ਦੇਖੋ ਜੀ, ਸਾਡਾ ਤਾਂ ਇਹੀ ਰਹਿੰਦਾ ਹੈ ਕਿ ਲੀਡ ਫਰੋਮ the front. ਸਾਡੇ ਜਿੰਨੇ ਵੀ ਆਫੀਸਰਸ ਹੈ, ਉਹ ਆਪ ਸਾਡੇ ਸਾਰੇ ਆਫੀਸਰਸ ਬੜੀ ਮਿਹਨਤ ਕਰ ਰਹੇ ਨੇ ਜਿਸ ਵਕਤ ਤੇ ਆਪ ਡੇ ਨਾਈਟ ਆਪ ਸਾਰੀ ਐਕਟੀਵਿਟੀਜ਼ ਨੂੰ ਸੁਪਰਵਾਈਜ਼ ਕਰਦੇ ਆ, ਚੈੱਕ ਕਰਦੇ ਆ ਤੇ ਸਾਡੀ ਜਿਹੜੀ ਆ ਫੋਰਸ ਹੈ, ਮੁਲਾਜ਼ਮ ਵੀ ਸਾਡਾ ਪੂਰਾ ਸਾਥ ਦੇ ਰਹੇ ਹੈ ਤੇ ਚੌਵੀ ਸੱਤ ਸਾਡੀ ਫੋਰਸ ਇਸ ਵਕਤ ਅਲਰਟ ਹੈ। ਸਭ ਤੋਂ ਜ਼ਿਆਦਾ ਮੈਂ ਕਹੂੰਗਾ ਪਬਲਿਕ ਦਾ ਬੜਾ ਇਹਦੇ ਸਾਡਾ ਪਬਲਿਕ ਦਾ ਬੜਾ ਕੋਆਪਰੇਸ਼ਨ ਹੈ, ਸਪੋਰਟ ਹੈ। ਜਿੱਦਾਂ ਤੁਸੀਂ ਦੇਖ ਰਹੇ ਹੋ, ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਵਿੱਢੀ ਗਈ ਹੈ, ਉਹਦੇ ਵਿੱਚ ਪਬਲਿਕ ਦਾ ਬਹੁਤ ਸਪੋਰਟ ਹੈ। ਸਾਡੇ ਜਿਹੜੇ ਮੀਡੀਆ ਦੇ ਸੱਜਣ ਹੈ, ਉਹਨਾਂ ਦਾ ਬੜਾ ਸਪੋਰਟ ਹੈ ਕਿ ਅ, ਸਾਡੇ ਕੋਲ ਇਨਫੋਰਮੇਸ਼ਨ ਦਾ ਪਹਿਲੇ ਨਾਲੋਂ ਇਨਫੋਰਮੇਸ਼ਨ ਵੀ ਹੁਣ ਜ਼ਿਆਦਾ ਆ ਰਹੀ ਹੈ, ਕਿਉਂਕਿ ਲੋਕਾਂ ਨੂੰ ਹੁਣ ਯਕੀਨ ਹੈ ਕਿ ਉਸ ਤੇ ਕਾਰਵਾਈ ਹੋ ਰਹੀ ਹੈ ਤੇ ਅ, ਲੋਕਾਂ ਨੂੰ ਇਹ ਵੀ ਲੱਗਦਾ ਹੈ ਕਿ ਉਹਨਾਂ ਦੀ ਆਇਡੈਂਟੀਟੀ ਕੌਨਫੀਡੈਂਸ਼ੀਅਲ ਰੱਖੀ ਜਾਂਦੀ ਹੈ। ਤੇ ਇਸੇ ਤਰੀਕੇ ਨਾਲ ਲੋਕਾਂ ਤੇ ਮੀਡੀਆ ਦੇ ਸੱਜਣਾਂ ਦੇ ਅ, ਸਹਿਯੋਗ ਦੇ ਨਾਲ ਅੱਗੇ ਵੀ ਇਹ ਜਿਹੜੀ ਹੈਗੀ ਸਾਡੀ ਮੁਹਿੰਮ ਹਰ ਇੱਕ- ਹਰ ਪ੍ਰਕਾਰ ਦੇ crime ਦੇ ਲਈ, ਕਿਉਂਕਿ ਸਾਡਾ ਇੱਕ ਹੀ ਜਿਹੜਾ ਟੀਚਾ ਹੈ ਕਿ zero tolerance against any type of crime, ਉਸ ਤੇ ਅਸੀਂ ਬਿਲਕੁਲ ਉਹਨੂੰ ਹਰ ਹਾਲਤ ਦੇ ਵਿੱਚ ਅਸੀਂ ਅਚੀਵ ਕਰਾਂਗੇ।
ਸਰ, ਲੋਕਾਂ ਦੇ ਮਨਾਂ ਵਿੱਚ ਇੱਕ ਇੱਕ ਇਹ ਵੀ ਹੁੰਦਾ, ਡਰ ਵੀ ਹੁੰਦਾ ਕਿ ਅਸੀਂ ਪੁਲਿਸ ਕਰਕੇ ਵੀ ਗੱਲ ਪਹੁੰਚਾਈ ਹੈ, ਉਹ ਵੀ ਉਹਦੇ ਲਈ ਕੋਈ ਟੋਲ ਫ੍ਰੀ ਨੰਬਰ ਜਾਰੀ ਕੀਤਾ ਆਪਾਂ ਨੇ?
ਕਿਹਦਾ ਜੀ?
ਕੋਈ ਸਪੈਸ਼ਲ ਨੰਬਰ, ਜਿਵੇਂ ਲੋਕਾਂ ਦੇ ਮਨ ਡਰ ਹੁੰਦਾ ਕਿ ਪੁਲਿਸ ਤੱਕ ਪਹੁੰਚ ਨਹੀਂ ਸਕਦੇ ਉਹ, ਤੇ ਉਹਨਾਂ ਦੇ ਮਨ ਡਰ ਹੁੰਦਾ ਜੀ ਕੋਈ ਚੀਜ਼ ਦਾ।
ਜੀ। ਜੀ ਜੀ ਸਰਕਾਰ ਵੱਲੋਂ ਇੱਕ ਸੌ ਬਾਰਾਂ ਜਿਹੜੀ ਹੈਗੀ ਹੈ ਹੈਲਪਲਾਈਨ ਨੰਬਰ ਹੈ, ਇੱਕ ਟੋਲ ਫ੍ਰੀ ਨੰਬਰ ਹੈ, ਜਿਸ ਨੂੰ ਕੋਈ ਵੀ ਵਿਅਕਤੀ ਜਿਹੜਾ ਹੈਗਾ ਉਹਨੂੰ ਅ, ਜੇ ਅਗਰ ਅਨਫੋਰਚੂਨੇਟਲੀ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਉਹ ਸਾਡੇ ਤੇ ਕੰਟੈਕਟ ਕਰ ਸਕਦਾ ਹੈ। ਤੇ ਬਿਲਕੁਲ ਨਾਲ ਹੀ ਸਾਡੀ ਜਿਹੜੀ ਪੀਸੀਆਰ ਹੈਗੀ ਆ, ਅ, ਉਹ ਜਿਹੜੇ ਐਮਰਜੈਂਸੀ ਵਹੀਕਲਸ ਹੈ, ਉਹ ਉਸ ਨੂੰ ਕੰਟੈਕਟ ਕਰਦੇ ਆ। ਇਸ ਤੋਂ ਇਲਾਵਾ ਸ- ਉਹ ਅ, ਅ, ਕਿਸੇ ਵੀ ਵਕਤ, ਕਿਉਂਕਿ ਸਾਡੇ ਥਾਣੇ ਪੁਲਿਸ ਸਟੇਸ਼ਨ ਜਿਹੜੇ ਹੈਗੇ ਉਹ ਚੌਵੀ ਸੱਤ ਵਰਕ ਕਰਦੇ ਆ, ਕਿਸੇ ਵੀ ਵਕਤ ਉਹ ਪੁਲਿਸ ਸਟੇਸ਼ਨ ਤੇ ਜਾ ਕੇ ਆਪਣੀ ਜਿਹੜੀ ਹੈ ਇਤਲਾਹ ਦੇ ਸਕਦਾ ਹੈ ਤੇ ਫੌਰੀ ਤੌਰ ਤੇ ਉਸ ਤੇ ਜਿਹੜੀ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ।